ਮਾਨਯੋਗ ਡੀਜੀਪੀ ਪੰਜਾਬ ਅਤੇ ਏਡੀਜੀਪੀ Patiala ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ Patiala police ਲਗਾਤਾਰ, ਤੁਹਾਨੂੰ ਪਹਿਲਾਂ ਵੀ ਪਤਾ ਆ ਕਿ ਅਸੀਂ ਨਸ਼ਾ ਤਸਕਰਾਂ ਦੇ ਖਿਲਾਫ ਬੜੀ ਪੁਰਜ਼ੋਰ ਕਾਰਵਾਈ ਕਰ ਰਹੇ ਹਾਂ। ਉਸੇ ਕਾਰਵਾਈ ਦੇ ਲੜੀ 'ਚ ਅੱਜ ਅਸੀਂ ਜਿਹੜੇ ਸਾਡੇ ਡਰੱਗ ਹੌਟਸਪੌਟ ਏਰੀਏ ਹੁੰਦੇ ਆ, ਜਿੱਥੇ ਸਾਨੂੰ ਪਬਲਿਕ ਤੋਂ ਫੀਡਬੈਕ ਆਉਂਦੀ ਆ ਜਾਂ ਜਿੱਥੇ ਸਾਡੀ ਇੰਟੈਲੀਜੈਂਸ ਸਾਨੂੰ ਦੱਸਦੀ ਆ ਕਿ ਇੱਥੇ ਕੰਜ਼ਿਊਮੇਬਲ ਕੁਆਂਟੀਟੀ 'ਚ ਡਰੱਗ ਜਿਹੜਾ ਅਵੇਲੇਬਲ ਹੋ ਸਕਦਾ ਹੈ, ਉੱਥੇ ਅਸੀਂ ਕੋਰਡਨ ਐਂਡ ਸਰਚ ਆਪਰੇਸ਼ਨ, ਜਿਹੜਾ ਕਾਸੋ ਆਪਰੇਸ਼ਨ ਹੁੰਦਾ, ਉਹ ਪਲਾਨ ਕਰਦੇ ਹਾਂ। ਇਸ ਆਪਰੇਸ਼ਨ 'ਚ ਅਸੀਂ ਐਂਟਰੀ ਅਤੇ ਐਗਜ਼ਿਟ ਪੁਆਇੰਟ ਸੀਲ ਕਰਕੇ ਜਿਹੜੇ ਕੋਈ ਸ਼ੱਕੀ ਲੋਕ ਨੇ, ਉਹਨਾਂ ਦੀ ਚੈਕਿੰਗ ਕਰਦੇ ਹਾਂ ਤਾਂ ਕਿ ਡਰੱਗਸ ਦੀ ਅਵੇਲੇਬਿਲਟੀ ਦੀ ਜਿਹੜੀ ਕੋਈ ਸਪਲਾਈ ਚੇਨ ਹੈਗੀ, ਉਹਨੂੰ ਤੋੜਿਆ ਜਾ ਸਕੇ। ਅੱਜ ਵੀ Patiala ਜ਼ਿਲ੍ਹੇ 'ਚ ਇਹ ਕਾਸੋ ਆਪਰੇਸ਼ਨ ਦੋ ਥਾਵਾਂ ਤੇ ਪਲਾਨ ਹੋਏ ਆ। ਇੱਕ ਤੇ ਜਿੱਥੇ ਆਪਾਂ ਖੜ੍ਹੇ ਹਾਂ, ਜਿਹੜਾ ਰੋੜੀ ਕੁੱਟ ਮੁਹੱਲਾ, ਜਿਹੜਾ ਸ਼ਹਿਰ ਦਾ ਪੁਰਾਣਾ ਏਰੀਆ ਆ Patiala ਸ਼ਹਿਰ ਦਾ, ਇੱਕ ਜਿਹੜੇ ਸਮਾਣੇ ਏਰੀਏ 'ਚ ਸ਼ੇਰ ਮਾਜਰਾ ਅਤੇ ਲੰਗੜੋਈ ਪਿੰਡ ਆ, ਉੱਥੇ ਵੀ ਇਹ ਕਾਸੋ ਆਪਰੇਸ਼ਨ ਹੋਇਆ। ਤੇ ਆਉਣ ਵਾਲੇ ਸਮੇਂ 'ਚ ਵੀ Patiala police ਲਗਾਤਾਰ ਇਹੋ ਜਿਹੇ ਆਪਰੇਸ਼ਨ ਕਰਦੀ ਰਹੂਗੀ ਤਾਂ ਕਿ ਲੋਕਾਂ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਵੀ ਮਿਲੇ ਤੇ ਜਿਹੜੇ ਨਸ਼ਾ ਤਸਕਰ ਆ, ਉਹਨਾਂ ਨੂੰ ਵੀ ਨਜਿੱਠਿਆ ਜਾ ਸਕੇ।
ਸਰ, ਕੋਈ ਬਰਾਮਦਗੀ ਹੋਈ ਹੈ ਜੀ?
ਬਰਾਮਦਗੀਆਂ ਜੀ ਦੇਖੋ, ਅਸੀਂ ਹੁਣ ਸਾਰਾ ਕੰਪਾਈਲ ਕਰਾਂਗੇ ਤੇ ਦੇਰ ਸ਼ਾਮ ਤੱਕ ਤੁਹਾਨੂੰ ਸ਼ੇਅਰ ਕਰ ਦਾਂਗੇ ਕਿ ਕੀ ਕੁਝ ਬਰਾਮਦਗੀਆਂ ਹੋਈਆਂ। ਇੱਥੇ ਦੋ ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ ਤੇ ਅਰਾਊਂਡ ਦੋ ਸੌ ਤੋਂ ਢਾਈ ਸੌ ਮੁਲਾਜ਼ਮ ਜਿਹੜਾ ਇੱਥੇ ਅੱਜ ਡਿਪਲੋਏ ਹੋਇਆ ਹੈ।
ਸਰ, ਇਲਾਕੇ ਕਿਹੜੇ ਕਿਹੜੇ ਨੇ ਸਰ?
ਸਰ, ਵਹੀਕਲ ਵਹੀਕਲ ਵੀ ਦੇਖੇ ਵਹੀਕਲਾਂ ਦੀ ਚੈਕਿੰਗ ਬਹੁਤ।
ਕੀਤੇ ਜਾ ਰਹੇ ਸੀ।
ਦੇਖੋ, ਜਿਹੜੇ ਬੇਨੰਬਰੀ ਵਹੀਕਲ ਨੇ, ਜਿਹੜੇ ਕੋਈ ਚੋਰੀ ਦੇ ਮੋਟਰਸਾਈਕਲ ਨੇ ਜਾਂ ਜਿਹੜੇ ਕੋਈ ਵਹੀਕਲ ਬਿਨਾਂ ਨੰਬਰ ਪਲੇਟ ਤੋਂ ਹੁੰਦੇ ਆ, ਜਿਨ੍ਹਾਂ ਨੂੰ ਕਿਸੇ ਕ੍ਰਾਈਮ ਲਈ ਵਰਤਿਆ ਜਾ ਸਕਦਾ, ਉਹਨਾਂ ਵਹੀਕਲਸ ਦੀ ਵੀ ਚੈਕਿੰਗ ਕੀਤੀ ਗਈ ਤੇ ਜਿਹੜੇ ਕਿਸੇ ਵਹੀਕਲ ਦੇ ਡਾਕੂਮੈਂਟ ਵਗੈਰਾ ਨਹੀਂ ਪੂਰੇ ਸੀਗੇ, ਉਹਨਾਂ ਨੂੰ ਇੰਪਾਊਂਡ ਵੀ ਕੀਤਾ ਗਿਆ।
ਸਰ, ਮਹਿਲਾ ਪੁਲਿਸ ਵੀ ਹੈਗੀ ਸੀ ਅੱਜ ਦੀ?
ਹਾਂ, ਬਿਲਕੁਲ ਜੀ, ਜ- ਜਦੋਂ ਵੀ ਇਹੋ ਜਿਹੇ ਆਪਰੇਸ਼ਨ ਕਰਦੇ ਹਾਂ ਤੇ ਲੇਡੀ ਪੁਲਿਸ ਦਾ ਜ਼ਰੂਰ ਕੰਪਲੀਮੈਂਟ ਉੱਤੇ ਕੰਪੋਨੈਂਟ ਰੱਖਿਆ ਜਾਂਦਾ ਹੈ।
ਸਰ, ਮੇਨ ਇਲਾਕੇ ਕਿਹੜੇ ਨੇ ਜਿੱਥੇ ਹੋ ਰਹੀ ਹੈ ਇਸ ਸਮੇਂ ਰੇਡ?
ਦੇਖੋ, ਇੱਕ ਤੇ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਇੱਥੇ ਵੀ ਹੋ ਰਹੀ ਹੈ, ਸਮਾਣਾ ਏਰੀਏ 'ਚ ਵੀ ਹੋ ਰਹੀ ਹੈ। ਮਾਨਯੋਗ ਡੀਜੀਪੀ ਪੰਜਾਬ ਅਤੇ ਏਡੀਜੀਪੀ Patiala ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ Patiala police ਲਗਾਤਾਰ, ਤੁਹਾਨੂੰ ਪਹਿਲਾਂ ਵੀ ਪਤਾ ਆ ਕਿ ਅਸੀਂ ਨਸ਼ਾ ਤਸਕਰਾਂ ਦੇ ਖਿਲਾਫ ਬੜੀ ਪੁਰਜ਼ੋਰ ਕਾਰਵਾਈ ਕਰ ਰਹੇ ਹਾਂ। ਉਸੇ ਕਾਰਵਾਈ ਦੇ ਲੜੀ 'ਚ ਅੱਜ ਅਸੀਂ ਜਿਹੜੇ ਸਾਡੇ ਡਰੱਗ ਹੌਟਸਪੌਟ ਏਰੀਏ ਹੁੰਦੇ ਆ, ਜਿੱਥੇ ਸਾਨੂੰ ਪਬਲਿਕ ਤੋਂ ਫੀਡਬੈਕ ਆਉਂਦੀ ਆ ਜਾਂ ਜਿੱਥੇ ਸਾਡੀ ਇੰਟੈਲੀਜੈਂਸ ਸਾਨੂੰ ਦੱਸਦੀ ਆ ਕਿ ਇੱਥੇ ਕੰਜ਼ਿਊਮੇਬਲ ਕੁਆਂਟੀਟੀ 'ਚ ਡਰੱਗ ਜਿਹੜਾ ਅਵੇਲੇਬਲ ਹੋ ਸਕਦਾ ਹੈ, ਉੱਥੇ ਅਸੀਂ ਕੋਰਡਨ ਐਂਡ ਸਰਚ ਆਪਰੇਸ਼ਨ, ਜਿਹੜਾ ਕਾਸੋ ਆਪਰੇਸ਼ਨ ਹੁੰਦਾ, ਉਹ ਪਲਾਨ ਕਰਦੇ ਹਾਂ। ਇਸ ਆਪਰੇਸ਼ਨ 'ਚ ਅਸੀਂ ਐਂਟਰੀ ਅਤੇ ਐਗਜ਼ਿਟ ਪੁਆਇੰਟ ਸੀਲ ਕਰਕੇ ਜਿਹੜੇ ਕੋਈ ਸ਼ੱਕੀ ਲੋਕ ਨੇ, ਉਹਨਾਂ ਦੀ ਚੈਕਿੰਗ ਕਰਦੇ ਹਾਂ ਤਾਂ ਕਿ ਡਰੱਗਸ ਦੀ ਅਵੇਲੇਬਿਲਟੀ ਦੀ ਜਿਹੜੀ ਕੋਈ ਸਪਲਾਈ ਚੇਨ ਹੈਗੀ, ਉਹਨੂੰ ਤੋੜਿਆ ਜਾ ਸਕੇ। ਅੱਜ ਵੀ Patiala ਜ਼ਿਲ੍ਹੇ 'ਚ ਇਹ ਕਾਸੋ ਆਪਰੇਸ਼ਨ ਦੋ ਥਾਵਾਂ ਤੇ ਪਲਾਨ ਹੋਏ ਆ। ਇੱਕ ਤੇ ਜਿੱਥੇ ਆਪਾਂ ਖੜ੍ਹੇ ਹਾਂ, ਜਿਹੜਾ ਰੋੜੀ ਕੁੱਟ ਮੁਹੱਲਾ, ਜਿਹੜਾ ਸ਼ਹਿਰ ਦਾ ਪੁਰਾਣਾ ਏਰੀਆ ਆ Patiala ਸ਼ਹਿਰ ਦਾ, ਇੱਕ ਜਿਹੜੇ ਸਮਾਣੇ ਏਰੀਏ 'ਚ ਸ਼ੇਰ ਮਾਜਰਾ ਅਤੇ ਲੰਗੜੋਈ ਪਿੰਡ ਆ, ਉੱਥੇ ਵੀ ਇਹ ਕਾਸੋ ਆਪਰੇਸ਼ਨ ਹੋਇਆ। ਤੇ ਆਉਣ ਵਾਲੇ ਸਮੇਂ 'ਚ ਵੀ Patiala police ਲਗਾਤਾਰ ਇਹੋ ਜਿਹੇ ਆਪਰੇਸ਼ਨ ਕਰਦੀ ਰਹੂਗੀ ਤਾਂ ਕਿ ਲੋਕਾਂ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਵੀ ਮਿਲੇ ਤੇ ਜਿਹੜੇ ਨਸ਼ਾ ਤਸਕਰ ਆ, ਉਹਨਾਂ ਨੂੰ ਵੀ ਨਜਿੱਠਿਆ ਜਾ ਸਕੇ।
ਸਰ, ਕੋਈ ਬਰਾਮਦਗੀ ਹੋਈ ਹੈ ਜੀ?
ਬਰਾਮਦਗੀਆਂ ਜੀ ਦੇਖੋ, ਅਸੀਂ ਹੁਣ ਸਾਰਾ ਕੰਪਾਈਲ ਕਰਾਂਗੇ ਤੇ ਦੇਰ ਸ਼ਾਮ ਤੱਕ ਤੁਹਾਨੂੰ ਸ਼ੇਅਰ ਕਰ ਦਾਂਗੇ ਕਿ ਕੀ ਕੁਝ ਬਰਾਮਦਗੀਆਂ ਹੋਈਆਂ।
ਇੱਥੇ ਦੋ ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ ਤੇ ਅਰਾਊਂਡ ਦੋ ਸੌ ਤੋਂ ਢਾਈ ਸੌ ਮੁਲਾਜ਼ਮ ਜਿਹੜਾ ਇੱਥੇ ਅੱਜ ਡਿਪਲੋਏ ਹੋਇਆ ਹੈ।
ਸਰ, ਵਹੀਕਲ ਵੀ ਦੇਖ
ਸਰ, ਇੱਥੇ ਇਲਾਕੇ ਕਿਹੜੇ ਕਿਹੜੇ
ਵਹੀਕਲ ਵਹੀਕਲ ਵੀ
ਰਹੇ ਹਾਂ, ਵਹੀਕਲਾਂ ਦੀ
ਨੇ ਸਰ?
ਚੈੱਕ ਕੀਤੇ ਜਾ ਰਹੇ ਸੀ।
ਚੈਕਿੰਗ ਬਹੁਤ ਕੀਤੀ ਗਈ।
ਦੇਖੋ, ਜਿਹੜੇ ਬੇਨੰਬਰੀ ਵਹੀਕਲ ਨੇ, ਜਿਹੜੇ ਕੋਈ ਚੋਰੀ ਦੇ ਮੋਟਰਸਾਈਕਲ ਨੇ ਜਾਂ ਜਿਹੜੇ ਕੋਈ ਵਹੀਕਲ ਬਿਨਾਂ ਨੰਬਰ ਪਲੇਟ ਤੋਂ ਹੁੰਦੇ ਆ, ਜਿਨ੍ਹਾਂ ਨੂੰ ਕਿਸੇ ਕ੍ਰਾਈਮ ਲਈ ਵਰਤਿਆ ਜਾ ਸਕਦਾ, ਉਹਨਾਂ ਵਹੀਕਲਸ ਦੀ ਵੀ ਚੈਕਿੰਗ ਕੀਤੀ ਗਈ ਤੇ ਜਿਹੜੇ ਕਿਸੇ ਵਹੀਕਲ ਦੇ ਡਾਕੂਮੈਂਟ ਵਗੈਰਾ ਨਹੀਂ ਪੂਰੇ ਸੀਗੇ, ਉਹਨਾਂ ਨੂੰ ਇੰਪਾਊਂਡ ਵੀ ਕੀਤਾ ਗਿਆ।
ਕੋਹਲੀ ਸਾਹਿਬ।
ਸਰ, ਮਹਿਲਾ ਪੁਲਿਸ ਵੀ ਹੈਗੀ ਸੀ ਅੱਜ ਦੀ?
ਹਾਂ, ਬਿਲਕੁਲ ਜੀ, ਜ- ਜਦੋਂ ਵੀ ਇਹੋ ਜਿਹਾ ਆਪਰੇਸ਼ਨ ਕਰਦੇ ਹਾਂ ਤੇ ਲੇਡੀ ਪੁਲਿਸ ਦਾ ਜ਼ਰੂਰ ਕੰਪਲੀਮੈਂਟ ਉੱਤੇ ਕੰਪੋਨੈਂਟ ਰੱਖਿਆ ਜਾਂਦਾ ਹੈ।
ਸਰ, ਮੇਨ ਇਲਾਕੇ ਕਿਹੜੇ ਨੇ ਜਿੱਥੇ ਹੋ ਰਹੀ ਹੈ ਇਸ ਸਮੇਂ ਰੇਡ ਚੱਲ ਰਹੀ ਹੈ ਜਿਹੜੀ?
ਦੇਖੋ, ਇੱਕ ਤੇ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਇੱਥੇ ਵੀ ਹੋ ਰਹੀ ਹੈ, ਸਮਾਣਾ ਏਰੀਏ 'ਚ ਵੀ ਹੋ ਰਹੀ ਹੈ।